ਜਮ ਦੰਦ ਬਿਖ ਮੁਕਨਾ, ਆਗੇ ਜਮ ਦੰਦ ਬਿਖ ਮੁਕਨਾ। ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਰਾਮ ਨਾਮ ਉਚਰ ਮਨਾ। ਆਗੇ ਜਮ ਦੰਦ ਬਿਖ ਮੁਕਨਾ, ਆਗੇ ਜਮ ਦੰਦ ਬਿਖ ਮੁਕਨਾ। ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਰਾਮ ਨਾਮ ਉਚਰ ਮਨਾ। ਅਵਰ ਪੰਚ ਹਮ ਏਕ ਜਨਾ, ਕਿਉ ਰਾਖੋ ਘਰ ਬਾਰ ਮਨਾ। ਅਵਰ ਪੰਚ ਹਮ ਏਕ ਜਨਾ, ਕਿਉ ਰਾਖੋ ਘਰ ਬਾਰ ਮਨਾ। ਮਾਰਹਿ ਲੂਟੇ ਨੀਤ ਨੀਤ, ਕਿਸ ਆਗੇ ਕਰੀ ਪੁਕਾਰ ਮਨਾ। ਕਿਸ ਆਗੇ ਕਰੀ ਪੁਕਾਰ ਮਨਾ, ਆਗੇ ਕਰੀ ਪੁਕਾਰ ਮਨਾ। ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਰਾਮ ਨਾਮ ਉਚਰ ਮਨਾ। ਆਗੇ ਜਮ ਦੰਦ ਬਿਖ ਮੁਕਨਾ, ਆਗੇ ਜਮ ਦੰਦ ਬਿਖ ਮੁਕਨਾ। ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਨਾਮ ਉਚਰ ਮਨਾ। ਉਸਾੜ ਮਰੋਲੀ ਰਾਖੇ ਦੁਆਰਾ, ਭੀਤਰ ਬੈਠੀ ਸਾਧਨਾ। ਭੀਤਰ ਬੈਠੀ ਸਾਧਨਾ। ਅੰਮ੍ਰਿਤ ਭੇਲ ਕਰੇ ਨਿਤ ਕਾਮਣ, ਅਵਰ ਲੁਟੇਨ ਸੋ ਪੰਚ ਜਨਾ। ਅੰਮ੍ਰਿਤ ਭੇਲ ਕਰੇ ਨਿਤ ਕਾਮਣ, ਅਵਰ ਲੁਟੇਨ ਸੋ ਪੰਚ ਜਨਾ। ਅਵਰ ਲੁਟੇਨ ਸੋ ਪੰਚ ਜਨਾ। ਅਵਰ ਲੁਟੇਨ ਸੋ ਪੰਚ ਜਨਾ। ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਰਾਮ ਨਾਮ ਉਚਰ ਮਨਾ। ਆਗੇ ਜਮ ਦਲ ਬਿਖਮ ਕਨਾ, ਆਗੇ ਜਮ ਦਲ ਬਿਖਮ ਕਨਾ। ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਰਾਮ ਨਾਮ ਉਚਰ ਮਨਾ, ਸ੍ਰੀ ਰਾਮ ਨਾਮ ਉਚਰ ਮਨਾ।
ਨੇ ਉਹਨਾਂ ਨੇ ਇਸ ਤਨ ਨੂੰ ਇਸ ਤਨ ਨੂੰ ਮਿੱਟੀ ਨਹੀਂ ਹੋਣ ਦਿੱਤਾ ਹੈ। ਅੱਜ ਵੀ ਅਸੀਂ ਯਾਦ ਕਰਦੇ, ਇੱਕ ਵਾਰ ਨਹੀਂ, ਸਾਰੇ ਸੰਸਾਰ ਵਿੱਚ ਦੇਖੋ, ਅਸੀਂ ਗਿਣਤੀ ਨਹੀਂ ਕਰ ਸਕਦੇ ਕਿੰਨੀਆਂ ਅਰਦਾਸਾਂ ਹੁੰਦੀਆਂ, ਗਿਣਤੀ ਤੋਂ ਬਾਹਰ ਹੈ। ਓਨੀਆਂ ਗਿਣਤੀਆਂ ਦੇ ਵਿੱਚ ਓਨੇ ਥਾਂ ਤੇ ਹੀ ਉਹਨਾਂ ਨੂੰ ਯਾਦ ਕੀਤਾ ਜਾਂਦਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲਹਾਈਆਂ, ਆਰੇ ਨਾਲ ਚਿਰਾਏ ਗਏ।
ਨੇਜਿਆਂ ਤੇ ਬੱਚਿਆਂ ਨੂੰ ਟਿਕਾਉਣਾ ਕੀਤਾ, ਖੰਨੀ ਖੰਨੀ ਤੇ ਗੁਜ਼ਾਰਾ ਕੀਤਾ, ਤੇਰੇ ਭਾਣੇ ਨੂੰ ਮਿੱਠਾ ਮਿੱਠਾ ਕਰਕੇ ਮੰਨਿਆ। ਦਿਹਾੜੀ ਦੇ ਇੱਕ ਦਿਨ ਦੇ ਵਿੱਚ ਹੀ ਨਹੀਂ, ਅੰਮ੍ਰਿਤ ਵੇਲੇ ਵਿੱਚ ਲਾ ਲਈ, ਅਸੀਂ ਗਿਣਤੀ ਨਹੀਂ ਕਰ ਸਕਦੇ ਕਿੰਨੇ ਕਿੰਨੇ ਥਾਵਾਂ ਤੈਨੂੰ ਯਾਦ ਕੀਤਾ ਜਾਂਦਾ। ਕਿਉਂ? ਕਿਉਂਕਿ ਉਹਨੇ ਇਸ ਤਨ ਨੂੰ ਛਾਰ ਨਹੀਂ ਹੋਣ ਦਿੱਤਾ, ਮਿੱਟੀ ਨਹੀਂ ਮੰਨ ਦਿੱਤਾ, ਇਸ ਨੂੰ ਪ੍ਰਮਾਤਮਾ ਦੇ ਨਾਲ ਜੋੜ ਕੇ ਅਮਰ ਕਰ ਲਿਆ। ਜਿਵੇਂ ਪ੍ਰਮਾਤਮਾ ਨੂੰ ਹਮੇਸ਼ਾ ਯਾਦ ਕੀਤਾ ਜਾਵੇਗਾ ਨਾ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਯਾਦ ਕਰ ਲਿਆ, ਬਾਬਾ ਕਬੀਰ ਜੀ ਵਰਗਿਆਂ ਨੇ ਡੰਕੇ ਦੀ ਚੋਟ ਨਾਲ ਕਹਿ ਦਿੱਤਾ, ਅਬ ਤੋ ਜਾਏ ਚੜੇ ਸਿੰਘਾਸਨ, ਕੋਈ ਨਾ ਸਕੈ ਪਿਛਾਨੀ, RAM Kabira ਏਕ ਭੈ ਹੈ, ਜਿਉ ਪਾਣੀ ਸੰਗ ਪਾਣੀ। ਅਸੀਂ ਇੱਥੇ ਮਨੁੱਖਾ ਦੇਹੀ ਦੇ ਵਿੱਚ ਇੱਕ ਮਿੱਕ ਹੋਣ ਵਾਸਤੇ ਆਏ ਹਾਂ। ਇਹ ਉਹ ਪੌੜਾ ਹੈ, ਗੁਰੂ ਸਾਹਿਬ ਸਾਨੂੰ ਫਰਮਾਨ ਕਰਦੇ ਨੇ, ਲੱਖ ਚੁਰਾਸੀ ਜੋਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਹ ਵਡਿਆਈ ਸਿਰਫ ਮਨੁੱਖਾ ਦੇਹੀ ਨੂੰ ਮਿਲੀ ਹੈ। ਮਨੁੱਖਾ ਦੇਹੀ ਨੂੰ ਕਿਹੜੀ ਵਡਿਆਈ ਮਿਲੀ ਹੈ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪ੍ਰਭੂ ਦਾ ਨਾਮ ਸਿਮਰਨਾ, ਪ੍ਰਭੂ ਦੇ ਨਾਲ ਜੁੜਨਾ। ਤੇ ਭਾਈ ਅੱਗੇ ਗੁਰੂ ਸਾਹਿਬ ਕਹਿੰਦੇ ਨੇ, ਇਸ ਪੌੜੀ ਤੇ ਜੋ ਨਰ ਚੂਕੈ, ਜਿਹੜਾ ਇਸ ਪੌੜੀ ਤੋਂ ਚੁੱਕ ਗਿਆ। ਪੌੜੀ ਦਾ ਭਾਵ ਹੁੰਦਾ ਉਹ ਅਵਸਥਾ। ਮੰਨ ਲਓ ਇਹ ਮਕਾਨ ਹੈ, ਪੌੜੀਆਂ ਲੱਗੇ ਨੇ, ਅਸੀਂ ਉੱਪਰ ਚੜ੍ਹਦੇ ਹਾਂ, ਇੱਕ ਇੱਕ ਪੌੜਾ ਕਰਕੇ ਉੱਪਰ ਚੜ੍ਹਦੇ ਹਾਂ, ਅਖੀਰਲਾ ਪੌੜਾ ਆ ਜਾਂਦਾ ਜਿਹਦਾ ਸਾਡਾ ਅਗਲਾ ਪੈਰ ਸਾਡੀ ਮੰਜ਼ਿਲ ਤੇ ਹੈ, ਭਾਵ ਅਖੀਰ ਤੇ ਅਸੀਂ ਪਹੁੰਚ ਗਏ। ਜੇ ਇੱਥੋਂ ਚੁੱਕ ਗਏ ਫਿਰ ਰਿੜ੍ਹ ਕੇ ਥੱਲੇ ਆ ਜਾਵਾਂਗੇ, ਫਿਰ ਇੱਕ ਦੋ ਸਾਨੂੰ ਕਰਨਾ ਪਵੇਗਾ। ਗੁਰੂ ਸਾਹਿਬ ਕਹਿੰਦੇ ਲੱਖ ਚੁਰਾਸੀ ਜੋਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁੱਖ ਪਾਏਂਦਾ। ਅੱਜ ਅਸੀਂ ਭਾਈ ਅਰਜਨ ਸਿੰਘ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਬੈਠੇ ਹਾਂ ਸਾਰੀਆਂ ਸੰਗਤਾਂ। ਅਸੀਂ ਬੇਨਤੀ ਕਰਨੀ ਹੈ ਗੁਰੂ ਪਿਆਰਿਓ ਕਿ ਹੇ ਵਾਹਿਗੁਰੂ ਪ੍ਰਮਾਤਮਾ, ਇਨਸਾਨ ਤੋਂ ਦੁਨੀਆ ਦੇ ਵਿੱਚ ਵਿਚਰਦੇ ਹੋਏ ਭਾਵੇਂ ਉਹਨਾਂ ਨੇ ਅਨੇਕਾਂ ਕਰਮ ਕੀਤੇ, ਭਾਵੇਂ ਉਹਨਾਂ ਆਪਣੇ ਪਰਿਵਾਰ ਦੀ ਚੰਗੀ ਪਾਲਣਾ ਪੋਸ਼ਣ ਕੀਤੀ, ਭਾਵੇਂ ਉਹਨਾਂ ਨੇ ਆਪਣੇ ਨਗਰ ਦੇ ਵਿੱਚ ਬੜਾ ਯੋਗਦਾਨ ਪਾਇਆ, ਭਾਵੇਂ ਉਹਨਾਂ ਗੁਰਦੁਆਰਾ ਸਾਹਿਬ ਕ- ਪ੍ਰਬੰਧਕ ਕਮੇਟੀਆਂ ਵਿੱਚ ਇਹਦੇ ਕਿ ਜੱਗਾ- ਚੰਗਾ ਯੋਗਦਾਨ ਪਾਇਆ, ਪਰ ਫਿਰ ਵੀ ਗੁਰੂ ਸਾਹਿਬ ਕਹਿੰਦੇ ਨੇ ਮਾਨਸ ਭੁੱਲਣ ਹਾਰ ਹੈ, ਅਭੁੱਲ ਗੁਰੂ ਕਰਤਾਰ। ਅਸੀਂ ਉਹ ਅਰਦਾਸ ਕਰਨ ਵਾਸਤੇ ਇਕੱਤਰ ਹੋਏ। ਵਾਹਿਗੁਰੂ ਪ੍ਰਮਾਤਮਾ, ਦੁਨੀਆ ਵਿੱਚ ਵਿਚਰਦੇ ਜਾਣੇ ਅਣਜਾਣੇ ਵਿੱਚ ਕੋਈ ਗਲਤੀ ਹੋ ਜਾਂਦੀ, ਆਪ ਮਾਫ ਕਰਨਾ। ਹਰਿ ਜੀਉ ਲੇਖੈ ਵਾਰ ਨਾ ਆਵੇ, ਤੂੰ ਬਖਸ਼ੇ ਬੁਲਾਵਣ ਹਾਰ। ਜੇ ਸਾਡਾ ਲੇਖਾ ਕਰਨ ਲੱਗ ਪਿਆ ਸੇ ਸਾਡੀ ਕਦੇ ਵਾਰੀ ਨਹੀਂ ਆਉਣੀ। ਤੂੰ ਬਖਸ਼ਣ ਹਾਰ ਪਿਤਾ, ਬਖਸ਼ਿਸ਼ ਕਰ ਤੇ ਸਾਡੇ ਤੇ ਮਿਹਰ ਕਰ। ਇਹ ਅੱਜ ਆਪਾਂ ਅਰਦਾਸ ਕਰਨ ਵਾਸਤੇ ਬੈਠੇ ਹਾਂ ਗੁਰੂ ਪਿਆਰੇ ਸਾਧ ਸੰਗਤ ਜੀ। ਆਓ ਅਸੀਂ ਗੁਰੂ ਦੇ ਚਰਨਾਂ ਵਿੱਚ ਜੁੜ ਕਰਕੇ ਸ੍ਰੀ ਰਾਮ ਨਾਮਾ ਉਚਰ ਮਨਾ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ।
ਜਿੰਨਾ ਚਿਰ ਇਸ ਸਵਾਸਾਂ ਦੀ ਲੜੀ ਚੱਲ ਰਹੀ ਹੈ ਨਾ, ਬੰਦਾ ਕੀ ਹੈ? ਗੁਰੂ ਨੂੰ ਪੁੱਛੀਏ, ਗੁਰੂ ਸਾਹਿਬ ਬੰਦਾ ਹੈ ਕੌਣ? ਗੁਰੂ ਸਾਹਿਬ ਕਹਿੰਦੇ, ਬੰਦੇ ਸੇ ਜੇ ਪਵੇ ਵਿੱਚ ਬੰਦੀ, ਦੇਖਣ ਕੋ ਦੀਦਾਰ। ਬੰਦੇ ਉਹ ਹੁੰਦੇ ਨੇ ਜਿਹੜੇ ਬੰਦਗੀ ਦੇ ਵਿੱਚ ਪੈ ਜਾਂਦੇ ਨੇ। ਜੇ ਬੰਦਗੀ ਵਿੱਚ ਨਹੀਂ ਪਏ, ਚੰਗੇ ਕਰਮ ਨਹੀਂ ਕੀਤੇ ਨਾ, ਫਿਰ ਸਾਡਾ ਬੰਦੇ ਹੋ। ਗੁਰੂ ਸਾਹਿਬ ਕਹਿੰਦੇ ਨੇ, ਫਿਰ ਭਾਈ ਅਸੀਂ ਉਹਨਾਂ ਪਸ਼ੂਆਂ ਵਾਂਗ ਹੀ ਹਾਂ ਜਿਹੜੇ ਪਸ਼ੂ ਤੁਰੇ ਫਿਰਦੇ ਨੇ। ਆਓ ਅੱਜ ਅਸੀਂ ਭਾਈ ਅਰਜਨ ਸਿੰਘ ਦੀ ਯਾਦ ਵਿੱਚ ਜੁੜ ਕੇ ਬੈਠੇ ਹਾਂ। ਚੰਗੇ ਕਰਮ ਕਰਕੇ ਜਿਨ੍ਹਾਂ ਨੇ ਆਪਣੇ ਨਾਮ ਨੂੰ ਖੱਟਣਾ ਕੀਤਾ, ਅੱਜ ਵੀ ਯਾਦ ਤੇ ਕੱਲ੍ਹ ਵੀ ਉਹ ਯਾਦ ਰਹਿਣਗੇ, ਪਰਿਵਾਰ ਵਿੱਚ ਵੀ ਯਾਦ ਰਹਿਣਗੇ, ਨਗਰ ਦੇ ਵਿੱਚ ਵੀ ਯਾਦ ਰਹਿਣਗੇ, ਉਹਨਾਂ ਨੂੰ ਸਾਰੇ ਯਾਦ ਕਰਨਗੇ, ਉਹਨਾਂ ਨੇ ਇਹ ਇਹ ਕਰਮ ਕੀਤੇ ਸਨ। ਆਓ ਅਖੀਰਲਾ ਸ਼ਬਦ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਸਾਰੀਆਂ ਸੰਗਤਾਂ ਨੂੰ ਬੜੀ ਪਿਆਰ ਨਾਲ ਬੇਨਤੀ ਹੈ ਭਾਈ ਜੁੜ ਕੇ ਬੈਠਣਾ ਕਰੀਏ, ਅਰਦਾਸ ਵਿੱਚ ਵੀ ਸ਼ਾਮਲ ਹੋਈਏ, ਕਿਉਂਕਿ ਜਦੋਂ ਅਸੀਂ ਅਰਦਾਸ ਕਰਾਂਗੇ ਨਾ, ਸੰਗਤਾਂ ਜੁੜ ਕੇ ਅਰਦਾਸ ਕਰਨਗੀਆਂ ਤੇ ਵਾਹਿਗੁਰੂ ਪਰਮਾਤਮਾ ਦੇ ਚਰਨਾਂ ਵਿੱਚ ਉਹ ਅਰਦਾਸ ਪਹੁੰਚਦੀ ਹੈ। ਆਓ ਬੜੇ ਪਿਆਰ ਨਾਲ ਸ਼ਬਦ ਸਰਵਣ ਕਰੀਏ।